ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਨੂੰ ਰੰਗਲਾ ਤੇ ਖੁਸ਼ਹਾਲ ਬਣਾਉਣ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ। ਅੱਜ ਜਿਹੜਾ ਮੇਨ ਆਪਣਾ ਗੱਲ ਕਰਨ ਦਾ ਮਕਸਦ ਹੈਗਾ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪੰਜਾਬ ਦੇ ਪਿੰਡਾਂ ਦੀਆਂ ਲਿੰਕ ਰੋਡਾਂ ਦਾ ਕੰਮ ਸ਼ੁਰੂ ਕੀਤਾ ਗਿਆ, ਜੋ ਕਿ ਜੰਗੀ ਪੱਧਰ ਤੇ ਸ਼ੁਰੂ ਕੀਤਾ ਗਿਆ। ਸਾਡੇ Rajpura ਦੇ ਵਿੱਚ ਜਿਹੜੀ ਮੇਰੀ Market Committee ਹੈਗੀ ਹੈ, ਇਹਦੇ ਅਧੀਨ ਵੀ ਵੀਹ ਪਿੰਡਾਂ ਦੀਆਂ ਲਿੰਕ ਰੋਡਾਂ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਹੈਗਾ। ਉਹਨਾਂ ਪਿੰਡਾਂ ਦਾ ਵੇਰਵਾ ਇਸ ਤਰ੍ਹਾਂ ਹੈ: ਗਮਨਹੇੜੀ ਤੋਂ ਸਬਦਲਪੁਰ ਛਿਆਲੀ ਲੱਖ ਰੁਪਇਆ, ਫਿਰਨੀ ਪਿੰਡ ਖਾਨਪੁਰ ਗੰਡਿਆਂ ਤੋਂ ਅਠਾਈ ਲੱਖ ਰੁਪਇਆ, ਢਕਾਨਸੂ ਤੋਂ ਮਾਨਪੁਰ ਲਈ ਬਹੱਤਰ ਲੱਖ ਰੁਪਇਆ, ਜੀਟੀ ਰੋਡ ਤੋਂ ਮਹਿਤਾਬਗੜ੍ਹ ਲਈ ਪੱਚੀ ਪੱਚੀ ਲੱਖ ਰੁਪਇਆ। ਇਸੇ ਤਰ੍ਹਾਂ ਹੋਰ ਵੀ ਕਈ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਬਣਨੀਆਂ ਹੈਗੀਆਂ ਨੇ, ਇਹਦੇ ਲਈ ਤੇਰਾਂ ਸੌ ਸਤਾਨਵੇਂ ਪੁਆਇੰਟ ਪੰਜਾਹ ਲੱਖ ਰੁਪਏ ਦਾ ਟੋਟਲ ਬਜਟ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਆਇਆ ਹੈਗਾ।
ਇਹ ਕਦ ਤੋਂ ਸ਼ੁਰੂ ਹੋ ਜਾਏਗਾ?
ਇਹ ਜਿਹੜਾ ਸ਼ੁਰੂ ਹੋ ਜਾਏਗਾ, ਇਹ ਬਾਈ ਤਰੀਕ ਤੋਂ ਟੈਂਡਰ ਲੱਗਣੇ ਸ਼ੁਰੂ ਹੋ ਜਾਣਗੇ। ਉਸ ਤੋਂ ਬਾਅਦ ਜਦੋਂ ਇਹ ਟੈਂਡਰਾਂ ਦਾ ਕੰਮ ਕੰਪਲੀਟ ਹੋ ਜਾਏਗਾ, ਸੜਕਾਂ ਬਣਨੀਆਂ ਸ਼ੁਰੂ ਹੋ ਜਾਣਗੀਆਂ।
ਕਦੋਂ ਤੱਕ ਨਿਪਟ ਜੂ ਇਹ ਕੰਮ ਇਹ?
ਤਕਰੀਬਨ ਟੈਂਡਰ ਖੁੱਲਣ ਤੋਂ ਬਾਅਦ ਦੋ ਮਹੀਨੇ ਦਾ ਜਿਹੜਾ ਪ੍ਰੋਸੈਸ ਹੈਗਾ ਇਹਦਾ, ਦੋ ਮਹੀਨੇ ਸੜਕਾਂ ਕੰਪਲੀਟ ਹੋ ਜਾਣਗੀਆਂ।
ਫਿਰ ਬਰਸਾਤਾਂ ਨਹੀਂ ਸ਼ੁਰੂ ਹੋ ਜਾਣੀਆਂ ਉਦੋਂ?
ਬਰਸਾਤਾਂ ਤੋਂ ਪਹਿਲਾਂ ਹੀ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਜੇ ਇਨ ਕੇਸ ਬਰਸਾਤ ਪਹਿਲਾਂ ਆਉਂਦੀ ਹੈ ਤਾਂ ਇਹ ਸੜਕਾਂ ਦਾ ਕੰਮ ਥੋੜ੍ਹਾ ਜਿਹਾ ਡਿਲੇ ਕਰਕੇ ਉਸ ਤੋਂ ਬਾਅਦ ਕੀਤਾ ਜਾਏਗਾ। ਮੇਨ ਮੇਰਾ ਜਿਹੜਾ ਅੱਜ ਮਕਸਦ ਸੀਗਾ ਦੱਸਣ ਦਾ ਕਿ ਜਿਹੜੀਆਂ ਸੜਕਾਂ ਲਿੰਕ ਰੋਡ ਦੀਆਂ ਬਣਦੀਆਂ ਨੇ, ਇਹ ਪਿਛਲੀ ਸਰਕਾਰਾਂ ਦੌਰਾਨ ਵੀ ਬਣਦੀਆਂ ਆਈਆਂ ਨੇ, ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ ਹੈਗਾ। ਪਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ। ਜਿਹੜੀ ਵੀ ਕੋਈ ਸੜਕ ਸਾਡੀ ਸਰਕਾਰ ਦੇ ਵਿੱਚ ਬਣੇਗੀ, ਉਹਦੇ ਲਈ ਜਿਹੜਾ ਵੀ ਠੇਕੇਦਾਰ ਸੜਕ ਬਣਾਏਗਾ, ਉਹਦੇ ਲਈ ਪੰਜ ਸਾਲ ਦਾ ਇੱਕ ਪੀਰੀਅਡ ਰੱਖਿਆ ਗਿਆ ਕਿ ਪੰਜ ਸਾਲ ਠੇਕੇਦਾਰ ਸੜਕ ਨੂੰ ਮੇਨਟੇਨ ਵੀ ਕਰੇਗਾ। ਕਿਉਂਕਿ ਪੰਜਾਬ ਦੇ ਵਿੱਚ ਕਿਆ ਲੋਕਾਂ ਦੀਆਂ ਇਹੀ ਗੱਲਾਂ ਹੁੰਦੀਆਂ ਸੀ ਕਿ ਸੜਕ ਬਣਨ ਤੋਂ ਬਾਅਦ ਮਹੀਨੇ ਬਾਅਦ ਟੁੱਟ ਗਈ, ਦੋ ਮਹੀਨੇ ਬਾਅਦ ਟੁੱਟ ਗਈ। ਮੁੜ ਕੇ ਸੜਕ ਟੁੱਟੀ ਹੋਈ ਨੂੰ ਬਣਾਉਣ ਲਈ ਬਹੁਤ ਜ਼ਿਆਦਾ ਕਾਗਜ਼ੀ ਕਾਰਵਾਈ ਕਰਨੀ ਪੈਂਦੀ ਸੀ, ਕਿਉਂਕਿ ਡਿਪਾਰਟਮੈਂਟ ਕਹਿ ਦਿੰਦਾ ਸੀਗਾ ਕਿ ਜਿਹੜੀ ਸੜਕ ਬਣੀ ਹੈਗੀ ਹੈ, ਇਹ ਤਾਂ ਹਜੇ ਛੇ ਮਹੀਨੇ ਪਹਿਲਾਂ ਬਣੀ ਹੈ, ਇਹ ਬਣ ਨਹੀਂ ਸਕਦੀ ਹੈਗੀ, ਤੇ ਲੋਕਾਂ ਨੂੰ ਬੜੇ ਪਰੇਸ਼ਾਨੀ ਆਉਂਦੀ ਸੀਗੀ। ਇਸ ਲਈ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਇੱਕ ਪੰਜ ਸਾਲਾ ਜਿਹੜਾ ਇੱਕ ਸਕੀਮ ਲਾਂਚ ਕੀਤੀ ਹੈਗੀ ਹੈ ਕਿ ਜਿਹੜੀ ਸੜਕ ਇਸ ਸਾਲ ਬਣੇਗੀ, ਉਸ ਨੂੰ ਠੇਕੇਦਾਰ ਪੰਜ ਸਾਲ ਲਈ ਮੇਨਟੇਨ ਕਰੇਗਾ, ਜਿਸ ਨਾਲ ਪੰਜਾਬ ਦੇ ਜਿਹੜੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਹੋਵੇ ਔਰ ਜਿਹੜੀ ਇਹ ਸੜਕ ਬਣੇਗੀ, ਉਹਦੀ ਘੱਟੋ ਘੱਟ ਪੰਜ ਸਾਲ ਲਈ ਬੁਨਿਆਦ ਰਹੇਗੀ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਆਵਾਜਾਈ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਅਹ ਸਰ, ਜਿਸ ਤਰ੍ਹਾਂ ਅੱਗੇ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਪੈ ਰਹੀਆਂ ਵਿਧਾਨ ਸਭਾ ਦੀਆਂ, ਚਲੋ ਪਰਮਾਤਮਾ ਕਰੇ ਦੁਬਾਰਾ ਫਿਰ ਤੁਹਾਡੀ ਸਰਕਾਰ ਆਵੇ।
ਜੀ। ਜੀ।
ਅੱਜ ਕੋਈ ਸਰਕਾਰ ਬਦਲ ਜਾਂਦੀ ਹੈ ਜੀ, ਫਿਰ ਤੁਹਾਡੇ ਇਹਨਾਂ ਕਾਨੂੰਨਾਂ ਦਾ ਕੀ ਬਣੂਗਾ ਜੀ?
ਜੀ। ਨਹੀਂ, ਸਾਰੇ ਕਾਨੂੰਨ ਜਿਹੜਾ ਅਸੀਂ ਐਗਰੀਮੈਂਟ ਜਿਹੜੇ ਟੈਂਡਰ ਹੋ ਰਿਹਾ, ਉਹ ਐਗਰੀਮੈਂਟ ਕੀਤਾ ਗਿਆ ਹੈਗਾ। ਇਹਨਾਂ ਨੂੰ ਜਿਹੜੇ ਠੇਕੇਦਾਰਾਂ ਨੂੰ ਇੱਕ ਮਿਨੀਮਮ ਇੱਕ ਅਮਾਉਂਟ ਫਿਕਸ ਕੀਤੀ ਗਈ ਹੈਗੀ ਹੈ। ਇਸ ਸਾਲ ਦੀ ਜਿਹੜੀ ਸੜਕ ਬਣੇਗੀ, ਉਹਨਾਂ ਨੂੰ ਉਹਦੀ ਸੜਕ ਦੀ ਜਿਹੜੀ ਪੇਮੈਂਟ ਕੀਤੀ ਜਾਏਗੀ। ਉਸ ਤੋਂ ਬਾਅਦ ਛੱਬੀ ਸਤਾਈ, ਸਤਾਈ ਅਠਾਈ, ਅਠਾਈ ਉਨੱਤੀ, ਉਨੱਤੀ ਤੀਹ ਲਈ ਜਿਹੜਾ ਐਗਰੀਮੈਂਟ ਕੀਤਾ ਜਾਏਗਾ, ਉਹਨਾਂ ਨੂੰ ਜਿਹੜੀਆਂ ਵੀਹ ਪਿੰਡਾਂ ਦੀ ਸੜਕਾਂ ਹੈਗੀਆਂ, ਉਹਨਾਂ ਨੂੰ ਰਿਪੇਅਰ ਕਰਨ ਵਾਸਤੇ ਇੱਕ ਮਿਨੀਮਮ ਅਮਾਉਂਟ ਦਿੱਤੀ ਜਾਏਗੀ। ਜਿਵੇਂ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਟੋਲ ਪਲਾਜ਼ੇ ਲੱਗਦੇ ਹੈਗੇ ਆ, ਉਹਨਾਂ ਜਿਹੜੇ ਟੋਲ ਪਲਾਜ਼ੇ ਵਾਲੇ ਹੈਗੇ, ਉਹਨਾਂ ਨੂੰ ਇੱਕ ਐਗਰੀਮੈਂਟ ਪਾਸ ਹੋਇਆ ਹੁੰਦਾ ਹੈ ਕਿ ਜਿਹੜੀ ਵੀ ਤੁਸੀਂ ਸੜਕ ਦਾ ਟੋਲ ਲੈ ਰਹੇ ਹੈਗੇ ਹੋ, ਇਹ ਮੇਨਟੇਨ ਤੁਸੀਂ ਕਰਨੀ ਹੈਗੀ। ਇਸੇ ਤਹਿਤ ਜਿਹੜੀ ਇਹ ਲਿੰਕ ਰੋਡ ਦੀ ਸੜਕਾਂ ਬਣਨੀਆਂ, ਜਿਹੜੇ ਠੇਕੇਦਾਰ ਬਣਾਉਣੇ, ਉਹਨਾਂ ਨਾਲ ਵੀ ਇਸੇ ਤਰ੍ਹਾਂ ਐਗਰੀਮੈਂਟ ਕੀਤਾ ਗਿਆ ਹੈਗਾ। ਸਰਕਾਰ ਸੌ ਪਰਸੈਂਟ ਤਾਂ ਸਾਡੀ ਹੈਗੀ, ਕਿਉਂਕਿ ਜਿਹੜੇ ਪੰਜਾਬ ਦੇ ਬਹੁਤ ਸਰਦਾਰ ਸਰਦਾਰ ਭਗਵੰਤ ਮਾਨ ਜੀ ਹੈਗੇ ਨੇ, ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰ ਰਹੇ ਹੈਗੇ ਆ। ਤੁਹਾਨੂੰ ਵੀ ਪਤਾ ਹੈ ਕਿ ਜੋ ਅੱਸੀ ਸਾਲਾਂ ਵਿੱਚ ਕੰਮ ਨਹੀਂ ਹੈ, ਉਹ ਕੰਮ ਕਰ ਰਹੇ ਨੇ। ਚਾਹੇ ਅਸੀਂ ਬਿਜਲੀ ਦੀ ਗੱਲ ਕਰੀਏ, ਚਾਹੇ ਪਾਣੀ ਦੀ ਗੱਲ ਕਰੀਏ, ਚਾਹੇ ਹੁਣ ਪਾਣੀ ਦਾ ਮੁੱਦਾ ਪਿਆ ਹਰਿਆਣੇ ਨਾਲ ਉਹਦੀ ਗੱਲ ਕਰੀਏ, ਚਾਹੇ ਉਸ ਤੋਂ ਇਲਾਵਾ ਮਾਈਨਿੰਗ ਦੀ ਗੱਲ ਕਰੀਏ, ਜਿਹੜੀ ਸਾਡੀ ਇੱਕ ਖਦਾਨ ਬੰਦ ਪਈ ਸੀ ਉਹਦੀ ਗੱਲ ਕਰੀਏ, ਚਾਹੇ ਦੇਖੋ ਪੁਰਾਣੀ ਸਰਕਾਰਾਂ ਨੇ ਜੇ ਗੱਲ ਕਰੀਏ ਕਿ ਕੁਛ ਨਾ ਕੁਛ ਵੇਚਿਆ ਹੀ ਹੈ ਜਾਂ ਪ੍ਰਾਪਰਟੀਆਂ ਰੱਖ ਕੇ ਲੋਨ ਲੋਨ ਲਿੱਤੇ ਹੈਗੇ ਆ। ਦੇਖੋ ਪ- ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਹਿਲੇ ਐਸੇ ਹੈਗੇ ਆ ਜਿਨ੍ਹਾਂ ਨੇ ਇੱਕ ਥਰਮਲ ਪਲਾਂਟ ਆ ਕੇ ਲਿਆ ਹੈਗਾ। ਚਾਹੇ ਸਕੂਲਾਂ ਦੀ ਗੱਲ ਕਰ ਲਈਏ ਅਸੀਂ, ਚਾਹੇ ਉਸ ਤੋਂ ਇਲਾਵਾ ਤੁਸੀਂ ਬੱਸਾਂ ਦੀ ਗੱਲ ਕਰ ਲਈਏ, ਚਾਹੇ ਨੌਕਰੀ ਦੀ ਗੱਲ ਕਰੀਏ, ਹਰ ਪਾਸੇ ਜਿਹੜੇ ਅ, ਮੁੱਖ ਮੰਤਰੀ ਸਾਹਿਬ ਹੈਗੇ ਆ, ਬੜੇ ਹੀ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹਨ। ਚਾਹੇ ਨੌਕਰੀਆਂ ਦਿੱਤੀਆਂ ਨੇ, ਅੱਜ ਤੱਕ ਕਦੀ ਇਤਿਹਾਸ ਇਦਾਂ ਨਹੀਂ ਹੋਇਆ ਕਿ ਨੌਕਰੀਆਂ ਲੈਣ ਵਾਸਤੇ ਲੋਕਾਂ ਨੂੰ ਪੈਸੇ ਲੈ ਕੇ ਜਾਣੇ ਪੈਂਦੇ ਸੀਗੇ। ਦੇਖੋ ਸ- ਅਸੀਂ ਪਝੱਤਰ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ। ਅਸੀਂ ਕਿਤੋਂ ਵੀ ਕੋਈ ਵੀ ਇੱਕ ਵਿਅਕਤੀ ਨਹੀਂ ਕਹਿ ਸਕਦਾ ਹੈਗਾ, ਤੁਹਾਡੇ ਵੀ ਕਿਸੇ ਭੈਣ ਭਰਾ ਨੂੰ ਨੌਕਰੀ ਮਿਲੀ ਹੋਈ ਤੁਹਾਡੇ ਨੇੜੇ ਤੇੜੇ ਨੂੰ, ਕੋਈ ਐ ਨਹੀਂ ਕਿਸੇ ਨੇ ਇੱਕ ਰੁਪਏ ਦੇ ਕੇ ਵੀ ਕਿਤੇ ਨੌਕਰੀ ਲਈ ਹੈਗੀ ਹੈ। ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਹੈਗੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਹੈਗੇ ਆ, ਬੜੇ ਹੀ ਸਾਫ਼ ਸੁਥਰੀ ਔਰ ਅੱਛੀ ਸੋਚ ਨਾਲ ਕੰਮ ਕਰ ਰਹੇ ਹੈਗੇ ਆ। ਇਸ ਲਈ ਉਹ ਹਮੇਸ਼ਾ ਪੰਜਾਬ ਦੇ ਲੋਕਾਂ ਦਾ ਭਲਾ ਹੀ ਚਾਹੁੰਦੇ ਨੇ।
ਸੂਦ ਸਾਹਿਬ, ਇੱਕ ਸਵਾਲ ਹੈਗਾ, ਜਿਹੜੇ ਪ੍ਰਵਾਸੀ ਹੈਗੇ ਆ, ਵੱਡੀ ਗਿਣਤੀ 'ਚ ਮੰਡੀ ਜਾ ਰਹੇ ਆ, ਕੋਈ ਆਧਾਰ ਕਾਰਡ ਵਗੈਰਾ ਜਾਂ ਕੋਈ ਉਹਨਾਂ ਦਾ ਜਿਹੜੇ ਹੋਰ ਪਾਸੇ ਚ ਚੇਅਰਮੈਨ ਸਾਹਿਬ ਸਭ ਦੇ ਚੈੱਕ ਹੋ ਰਹੇ ਹੈਗੇ ਆ, ਜਿਹੜੇ ਆੜ੍ਹਤੀਆਂ ਕੋਲੋਂ ਵੀ ਲੱਗੇ ਹੈਗੇ ਆ, ਤੇ ਇਹਨਾਂ ਬਾਰੇ ਕੀ ਪਤਾ ਚੱਲ ਰਿਹਾ ਵੀ ਆਧਾਰ ਕਾਰਡ ਵਗੈਰਾ ਇਹਨਾਂ ਦਾ ਪੱਕਾ ਐਡਰੈਸ ਹੈ ਕੋਈ ਕਿਸੇ ਦਾ?
ਜੀ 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 ਦੇਖੋ, ਜਿਹੜੀ ਗੱਲ ਤੁਸੀਂ ਮੈਨੂੰ ਕਹੀ ਹੈ ਕਿ ਮੇਰੇ ਕੁਝ ਦਿਨ ਪਹਿਲਾਂ ਧਿਆਨ ਚ ਆਈ ਸੀ ਕਿ ਮੈਨੂੰ ਇਹਦੇ ਬਾਰੇ ਪਤਾ ਨਹੀਂ ਸੀਗਾ, ਤੇ ਮੈਂ ਜਿਹੜੇ ਸਾਡੇ ਉਰੇ ਸੈਕਟਰੀ ਬਤੌਰ ਸੈਕਟਰੀ ਹੈਗੇ ਆ, ਉਹਨਾਂ ਨੂੰ ਮੈਂ ਉਸੇ ਦਿਨ ਕਹਿ ਦਿੱਤਾ ਗਿਆ ਸੀਗਾ ਕਿ ਜਿਹੜੇ ਇਹ ਹੈਗੇ ਆ, ਚਾਹੇ ਪ੍ਰਵਾਸੀ ਬਾਹਰੋਂ ਆਏ ਹੋਏ ਹੈਗੇ ਆ, ਚਾਹੇ ਰੇਹੜੀ ਫੜੀ ਵਾਲੇ ਹੈਗੇ ਆ, ਇਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾਵੇ। ਜਿਹੜੇ ਫੜੀ ਜਾਂ ਰੇਹੜੀ ਲਾਉਂਦੇ ਹੈਗੇ ਆ, ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਇੱਕ ਇੱਕ ਆਧਾਰ ਕਾਰਡ ਔਰ ਦੋ ਦੋ ਫੋਟੋਆਂ ਲੈ ਕੇ ਉਹਨਾਂ ਦੀ ਜਿਹੜੀ ਹੈ ਪਛਾਣ ਕੀਤੀ ਜਾਵੇ।
ਨਹੀਂ ਸਰ ਜੀ, ਜਿਹੜੇ ਹੋਰ ਚੇਅਰਮੈਨ ਸਾਹਿਬ ਹੈਗੇ ਆ, ਉਹਨਾਂ ਨੇ ਤਾਂ ਖੁਦ ਜਾ ਕੇ ਆਪਣੀ ਫੋਰਸ ਨਾਲ ਲੈ ਕੇ ਇਕੱਲੇ ਇਕੱਲੇ ਆੜ੍ਹਤੀ ਕੋਲ, ਇਕੱਲੇ ਇਕੱਲੇ ਕੋਲ ਸਵੇਰੇ ਜਾ ਕੇ ਚੈੱਕ ਕੀਤੇ ਆ, ਕਈ ਪਾਸੇ ਉਹ ਖਬਰਾਂ ਚੱਲ ਰਹੀਆਂ।
ਦੇਖੋ, ਠੀਕ ਹੈ, ਉਹ ਕੀਤਾ ਹੋਏਗਾ। ਦੇਖੋ, ਪਹਿਲਾ ਕੰਮ ਸੈਕਟਰੀ ਸਾਹਿਬ ਦਾ ਹੈਗਾ, ਜਿਹੜੇ ਉਰੇ ਸਾਡੇ ਕੋਲ ਸੈਕਟਰੀ ਹੈਗੇ ਉਹਨਾਂ ਦਾ ਕੰਮ ਬਣਦਾ ਹੈਗਾ, ਉਹਨਾਂ ਨੂੰ ਕੰਮ ਕਹਿ ਦਿੱਤਾ ਗਿਆ ਹੈਗਾ। ਤਕਰੀਬਨ ਦੋ ਜਾਂ ਤਿੰਨ ਦਿਨ ਦੇ ਵਿੱਚ ਇਹ ਸਾਰਾ ਜਿਹੜਾ ਸਾਡਾ ਪ੍ਰੋਸੈਸ ਪੂਰਾ ਹੋ ਜਾਏਗਾ।
ਸਰ, ਜਿਹੜੀ ਲਿਸਟ ਅਪਰੂਵ ਹੋਈ ਹੈ ਵੀਹ ਪਿੰਡਾਂ ਦੇ ਲਗਭਗ ਹੈ, ਤੇ ਬਾਕੀ ਪਿੰਡ ਜਿਹੜੇ ਰਹਿ ਗਏ ਨੇ ਇਹਦੇ ਵਿੱਚੋਂ?
ਵੀਹ ਪਿੰਡਾਂ ਦੀ ਹੈ ਜੀ। ਦੇਖੋ, ਜਿਹੜੀਆਂ ਸੜਕਾਂ ਤੋਂ ਪਹਿਲਾਂ ਬਣਦੀਆਂ ਆਈਆਂ ਹੈਗੀਆਂ, ਉਹਨਾਂ ਦੇ ਪੰਜ ਸਾਲ ਦਾ ਪੀਰੀਅਡ ਹੁੰਦਾ ਸੀ, ਜਿਹੜਾ ਤੁਹਾਨੂੰ ਦੱਸਿਆ ਕਿ ਪੰਜ ਸਾਲ ਬਾਅਦ ਸੜਕ ਬਣਦੀ, ਪੰਜ ਸਾਲ ਤੋਂ ਬਾਅਦ ਸੜਕ ਬਣਦੀ ਸੀ। ਜਿਹੜੀਆਂ ਸੜਕਾਂ ਫਿਲਹਾਲ ਡਿਊ ਸੀਗੀਆਂ, ਐਕਚੁਅਲੀ ਪੈਸੇ ਦੀ ਵੀ ਕਮੀ ਹੈਗੀ, ਕਿਉਂਕਿ ਸੈਂਟਰ ਸਰਕਾਰ ਤੁਹਾਨੂੰ ਪਤਾ ਹੀ ਹੈ ਕਿ ਵਿਤਕਰਾ ਕਰਦੀ ਹੈਗੀ। ਸਾਡੇ ਜਿਹੜੇ ਫੰਡਸ ਹੈਗੇ ਉਹ ਰੋਕੇ ਹੋਏ ਆ ਕਾਫੀ ਟਾਈਮ ਤੋਂ। ਜੇ ਉਹ ਸਾਨੂੰ ਜਿਹੜਾ ਸਾਡਾ ਫੰਡ ਹੈਗੇ ਆ ਉਹ ਸਾਰੇ ਦੇ ਦੇਣ ਤਾਂ ਸੜਕਾਂ ਸਾਰੇ ਪੰਜਾਬ ਦੀਆਂ ਦੁਬਾਰਾ ਸਿਰੇ ਤੋਂ ਬਣ ਸਕਦੀਆਂ ਨੇ, ਪਰ ਉਹ ਸਾਨੂੰ ਪੈਸੇ ਜਿਹੜੇ ਸਾਡੇ ਰੋਕੇ ਹੋਏ ਨਹੀਂ ਆ ਰਹੇ ਹੈਗੇ। ਜੇ ਜਿਵੇਂ ਜਿਵੇਂ ਬਾਕੀ ਸੜਕਾਂ ਡਿਊ ਹੁੰਦੀਆਂ ਜਾਣਗੀਆਂ, ਅਸੀਂ ਉਹ ਸਾਰੀ ਸੜਕਾਂ ਬਣਾਉਂਦੇ ਜਾਵਾਂਗੇ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਪੂਰਾ ਇਸ ਵੇਲੇ ਧਿਆਨ ਹੈਗਾ ਕਿ ਜਿਹੜੀਆਂ ਵੀ ਲਿੰਕ ਰੋਡਸ ਹੈਗੀਆਂ ਨੇ, ਜਿਹੜੇ ਟੁੱਟੀਆਂ ਹੋਈਆਂ, ਪ੍ਰਸ਼ਾਸਨ ਨੂੰ ਕਿਹਾ ਗਿਆ ਹੈਗਾ। ਜੇ ਫਿਰ ਵੀ ਕਿਤੇ ਕੋਈ ਸੜਕ ਦਾ ਕੰਮ ਬਹੁਤਾ ਖਰਾਬ ਹੈਗਾ ਜੋ ਮੇਰੇ ਏਰੀਆ ਵਿੱਚ ਪੈਂਦੀ ਹੈਗੀ ਹੈ, ਮੈਂ ਉੱਥੇ ਦੇ ਜਿਹੜੇ ਨਿਵਾਸੀ ਹੈਗੇ ਆ ਜਾਂ ਸਰਪੰਚ ਹੈਗੇ ਜਾਂ ਪੰਚ ਹੈਗੇ, ਮੈਨੂੰ ਇੱਕ ਰਿਟਨ ਵਿੱਚ ਐਪਲੀਕੇਸ਼ਨ ਦੇਣ ਤੇ ਉਸ ਤੇ ਮੈਂ ਜਿਹੜੀ ਐਪਲੀਕੇਸ਼ਨ ਹੈਗੀ ਕਾਰਵਾਈ ਕਰਦੇ ਹੋ ਕੋਸ਼ਿਸ਼ ਕਰਾਂਗੇ ਉਹ ਜਿਹੜੀ ਸੜਕ ਮਤਲਬ ਬਹੁਤੀ ਖਰਾਬ ਹੈਗੀ, ਖਸਤਾ ਹਾਲਤ 'ਚ ਹੈਗੀ, ਉਹਨੂੰ ਮੈਂ ਤਿਆਰ ਕਰਵਾ।
ਸਰ, ਜਿਹੜੇ ਪਿੰਡ ਸੜਕਾਂ ਅਪਰੂਵ ਹੋਈ ਹੈ, ਉਹਨਾਂ ਪਿੰਡ ਵਾਸੀਆਂ ਨੂੰ ਕੀ ਮੈਸੇਜ ਹੈ?
ਪਿੰਡ ਵਾਸੀਆਂ ਨੂੰ ਮੈਸੇਜ ਇਹੀ ਦੇਣਾ ਕਿ ਦੇਖੋ, ਜਿਹੜੀ ਸੜਕਾਂ ਬਣਦੀਆਂ, ਇਹ ਤੁਹਾਡੇ ਸਾਰੇ ਦਿੱਤੇ ਹੋਏ ਟੈਕਸ ਦੇ ਪੈਸੇ ਦੀ ਬਣਦੀਆਂ ਹੈਗੀਆਂ। ਦੇਖੋ, ਅਸੀਂ ਇਹ ਚਾਹੁੰਦੇ ਹਾਂ ਕਿ ਤੁਸੀਂ ਵੀ ਸਾਡਾ ਸਾਥ ਦਿਓ। ਦੇਖੋ, ਇਹ ਵੀਹ ਪਿੰਡਾਂ ਦੀ ਜਿਹੜੀ ਸੜਕਾਂ ਬਣੀ ਬਣ ਰਹੀਆਂ ਹੈਗੀਆਂ, ਇਹਨਾਂ ਤੇ ਧਿਆਨ ਦਿਓ। ਜੇ ਕਿਤੇ ਕਿਸੇ ਵੀ ਤਰ੍ਹਾਂ ਦੀ, ਦੇਖੋ, ਵੈਸੇ ਤਾਂ ਸਾਰਾ ਮੰਡੀ ਬੋਰਡ ਵੱਲੋਂ ਵੀ ਸਟਾਫ ਲਗਾਇਆ ਗਿਆ, ਜਿਹੜੀ ਸੜਕਾਂ ਬਣਨਗੀਆਂ ਇਹਦੀ ਚੈਕਿੰਗ ਕੀਤੀ ਜਾਏਗੀ, ਅਹ ਮੇਰੇ ਵੱਲੋਂ ਵੀ ਚੈਕਿੰਗ ਕੀਤੀ ਜਾਏਗੀ, ਸਾਡੇ ਡਿਪਾਰਟਮੈਂਟ ਵੱਲੋਂ ਵੀ ਚੈੱਕ ਕੀਤੀ ਜਾਏਗੀਆਂ। ਤੇ ਫਿਰ ਵੀ ਜੇ ਪਿੰਡਾਂ ਵਾਲਿਆਂ ਨੂੰ ਜਿਹੜੀ ਸੜਕਾਂ ਬਣਦੀਆਂ ਨੇ, ਉਹ ਇਸ ਪਿੰਡ- ਸੜਕ ਦਾ ਧਿਆਨ ਰੱਖਣ। ਜੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਚਾਹੇ ਮੈਨੂੰ ਫੋਨ ਕਰ ਲੈਣ, ਤੇ ਜਿਹੜੇ ਵੀ ਇਹ ਟੈਂਡਰ ਹੋਣਗੇ, ਉਹਨਾਂ ਦੇ ਜਿਹੜੇ ਠੇਕੇਦਾਰ ਹੈਗੇ, ਉਹਨਾਂ ਦੇ ਜਿਹੜੇ ਇਹ ਸਰਪੰਚ ਜਾਂ ਪੰਚ ਹੋਣਗੇ, ਉਹਨਾਂ ਦਾ ਨੰਬਰ ਪ੍ਰੋਵਾਈਡ ਕਰ ਦਿੱਤੇ ਜਾਣਗੇ। ਜੇ ਉਹਨਾਂ ਦੀ ਲਿੰਕ ਰੋਡ ਤੇ ਕੋਈ ਸਮੱਸਿਆ ਆਉਂਦੀ ਹੈਗੀ ਹੈ ਤਾਂ ਉਹ ਡਾਇਰੈਕਟਲੀ ਫੋਨ ਕਰਕੇ ਉਹਨੂੰ ਕਹਿ ਸਕਦੇ ਆ ਕਿ ਤੇਰੇ ਐਗਰੀਮੈਂਟ ਦੇ ਵਿੱਚ ਇਹ ਹੈਗਾ, ਐਗਰੀਮੈਂਟ ਦੀ ਕਾਪੀ ਵੀ ਅਸੀਂ ਪ੍ਰੋਵਾਈਡ ਕਰਾਂਗੇ ਕਿ ਉਹ ਸੜਕ ਨੂੰ ਰਿਪੇਅਰ ਕਰਾਇਆ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।